ਤੇ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ। ਜਦ ਕੋਈ ਮਾਂ ਨੂੰ ਛੇੜੇਗਾ ਤਾਂ ਉਹੀ ਨਤੀਜਾ ਉਹਨੂੰ ਭੁਗਤਣਾ ਪਏਗਾ ਜੋ ਕਿਸੇ ਦੀ ਮਾਂ ਨੂੰ ਛੇੜੇ ਤੋਂ ਹੁੰਦਾ ਹੈ। ਵਾਲ ਵੀ ਵਿੰਗਾ ਨਹੀਂ ਕਰ ਸਕਦੀਆਂ ਸਰਕਾਰਾਂ ਪੰਜਾਬ ਦੀ ਯੂਨੀਵਰਸਿਟੀ ਦੀਆਂ, ਕਿਉਂਕਿ ਇਹ ਜਿਹੜਾ ਠਾਠਾ ਮਾਰਦਾ ਇਕੱਠ ਇੱਥੇ ਦੱਸ ਰਿਹਾ, ਹਰ ਪੰਜਾਬ ਦੇ ਘਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਸਟੂਡੈਂਟ ਬੈਠਿਆ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ। ਅੱਜ ਸਾਰਿਆਂ ਦੀ ਰੂਹ ਕੰਬੀ ਹੈ ਤੇ ਕੇਂਦਰ ਸਰਕਾਰ ਇੱਕ ਇੱਕ ਕਰਕੇ ਸਾਡੇ ਇੰਸਟੀਚਿਊਸ਼ਨ ਨੂੰ ਦਬਾ ਰਹੀ ਹੈ। ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਨੇ ਯੂਨੀਅਨ ਟੈਰੀਟਰੀ ਬਣਾਤੀ, ਪੰਜਾਬ ਦੇ ਪੰਜ ਕਿਲੋਮੀਟਰ ਤੋਂ ਛੱਡ ਕੇ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਬਿਠਾਤੀ, ਬੀਬੀਐਮਬੀ ਤੇ ਕਬਜ਼ਾ ਕਰ ਲਿਆ। ਹੁਣ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਅੱਗੇ ਵਧੇ। ਲੇਕਿਨ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਕਿ ਇਹਨਾਂ ਨੇ ਇਹ ਲੜਾਈ ਵਿੱਢੀ ਹੈ ਤੇ ਯੂਨੀਵਰਸਿਟੀ ਦੇ ਲੋਕਾਂ ਦਾ ਰੋਹ ਦੇਖ ਕੇ ਕੇਂਦਰ ਸਰਕਾਰ ਦਾ ਮੂੰਹ ਮੁੜਿਆ। ਲੇਕਿਨ ਆਖਰੀ ਲੜਾਈ ਤੱਕ ਆਪਾਂ ਨੂੰ ਲੜਨਾ ਪੈਣਾ, ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ ਤੱਕ ਆਪਾਂ ਨੂੰ ਇਸੇ ਤਰ੍ਹਾਂ ਇਕਜੁੱਟ ਹੋਣਾ ਪੈਣਾ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਸੁੱਤੇ ਨਾ ਪਓ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਉਹਦੇ ਵਿੱਚ ਪਾਸ ਕਰੋ, ਪੰਜਾਬ ਯੂਨੀਵਰਸਿਟੀ ਦੇ ਹੱਕ ਵਿੱਚ ਖੜੋ। ਇਹ ਸਾਡਾ ਇੰਸਟੀਚਿਊਸ਼ਨ ਹੈ, ਇਹਨੂੰ ਜੇ ਮਰਦਾ ਤਾਂ ਪੰਜਾਬੀਅਤ ਮਰੇਗੀ, ਜੇ ਮਰੇਗਾ ਤਾਂ ਪੰਜਾਬ ਦੇ ਲੋਕਾਂ ਦੇ ਰੂਹ ਦਾ ਜਿਹੜੀ ਖੁਰਾਕ ਹੈ ਉਹ ਖਤਮ ਹੋ ਜਾਏਗੀ। ਕਿਸੇ ਵੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਨੂੰ ਅਸੀਂ ਲੋਕਾਂ ਦੇ ਹੱਥਾਂ 'ਚੋਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਜਾਣ ਦੇਣਾ ਚਾਹੁੰਦੇ।